ਭੋਜਨ ਬਣਾ ਕੇ ਉਹਨੂੰ ਛਕਾਉਣ ਵੇਲੇ ਵੀ ਤਰੀਕਾ ਜੁਗਤੀ ਹੋਣੀ ਚਾਹੀਦੀ ਹੈ। ਇਹ ਸੂਪਕਾਰ ਰਸੋਈ ਦਾ, ਰਸੋਈ ਬਣਾਉਣ ਵਾਲੇ ਦਾ ਇੱਕ ਗੁਣ ਹੁੰਦਾ ਕਿ ਭੋਜਨ ਨੂੰ ਪਰੋਸਣਾ ਕਿਸ ਤਰੀਕੇ ਨਾਲ ਹੈ, ਜਿਹਦੀ ਮਹਿਕ ਨੂੰ, ਜਿਹਦੀ ਪਰੋਸਣ ਦੀ ਜੁਗਤੀ ਨੂੰ ਵੇਖ ਕੇ ਛਕਣ ਵਾਲੇ ਦੇ ਅੰਦਰ ਭੁੱਖ ਪੈਦਾ ਹੋ ਜਾਏ, ਆਪਣੇ ਆਪ ਭੁੱਖ ਲੱਗ ਜਾਏ। ਤੇ ਬਈ ਜੇ ਮਨ ਵਿੱਚ ਭੋਜਨ ਛਕਾਉਣ ਦੀ ਇੱਛਾ ਨਹੀਂ ਵੀ ਇਹ ਕਿੱਥੋਂ ਦੱਦ ਲੱਗ ਗਿਆ, ਮਗਰ ਪੈ ਗਿਆ, ਵੀ ਇਹਨੂੰ ਤਾਂ ਹੁਣ ਖਵਾਉਣਾ ਹੀ ਪੈਣਾ, ਦੁਖੀ ਹੋ ਕੇ ਸੜ ਬਲ ਕੇ ਰੋਟੀ ਬਣਾਈ ਤੇ ਚਲਾ ਕੇ ਅੱਗੇ ਰੱਖਤੀ, ਉਹ ਖਾਣ ਵਾਲੇ ਨੇ ਵਿਚਾਰੇ ਨੇ ਕੀ ਖਾਣੀ ਹੈ? ਜੇ ਉਹਨੇ ਖਾ ਲਈ, ਉਹਦੇ ਉਹ ਤਾਕਤ ਬਣ ਕੇ ਅੰਦਰ ਹਜਮ ਨਹੀਂ ਹੋਣੀ, ਉਹ ਅੰਨ ਉਵੇਂ ਹੀ ਪਿਆ ਰਹਿਣਾ, ਜ਼ਹਿਰ ਬਣ ਜਾਣਾ। ਬਣਾਉਣ ਵੇਲੇ ਵੀ ਬਹੁਤ ਭਾਵਨਾ, ਪ੍ਰੇਮ ਅੰਦਰ ਹੋਣਾ ਚਾਹੀਦਾ। ਮੇਰੇ ਜੀਆਂ ਨੇ ਛਕਣਾ, ਮੇਰੇ ਪਤੀ ਨੇ ਛਕਣਾ, ਮੇਰੇ ਪੁੱਤਾਂ ਧੀਆਂ ਨੇ ਖਾਣਾ। ਬਹੁਤ ਉਹਦੇ ਵਿੱਚ ਪ੍ਰੇਮ ਦਾ ਇਜ਼ਹਾਰ, ਪ੍ਰੇਮ ਦਾ ਵਿੱਚ ਉਹਦੇ ਨਾਲ ਨਾਲ ਸੰਚਾਰ ਕਰਨਾ, ਨਾਲ ਨਾਲ ਬਾਣੀ ਪੜ੍ਹਨੀ, ਸਿਮਰਨ ਕਰਨਾ, ਭਜਨ ਕਰ ਕਰਕੇ ਪ੍ਰਸ਼ਾਦਾ ਤਿਆਰ ਕਰਨਾ, ਫੇਰ ਜੀ ਆਇਆਂ ਕਹਿ ਕੇ ਸਤਿਕਾਰ ਨਾਲ ਛਕਾਉਣਾ। ਫੇਰ ਦੇਖੋ ਛਕਣ ਵਾਲੇ ਦੇ ਅੰਦਰ ਕਿਉਂ ਨਹੀਂ ਵਾਹਿਗੁਰੂ ਦਾ ਨਾਮ ਚੱਲੇਗਾ? ਕਿਉਂ ਨਹੀਂ ਪਹਿਲੀ ਬੁਰਕੀ ਪਾਉਂਦਿਆਂ ਕਹੇਗਾ ਵਾਹਿਗੁਰੂ? ਕਿਉਂ ਨਹੀਂ ਸਤਿਕਾਰ ਕਰੇਗਾ ਕਿ ਇਹਨਾਂ ਮਾਈਆਂ ਨੇ ਇੰਨੇ ਅਦਬ ਨਾਲ, ਪ੍ਰੇਮ ਨਾਲ ਭੋਜਨ ਛਕਾਇਆ, ਉਹਨਾਂ ਦਾ ਵੀ ਧੰਨਵਾਦ ਕਰੇਗਾ। ਇਉਂ ਭਾਈ ਵੱਖਰੇ ਵੱਖਰੇ ਥਾਲ ਵਿੱਚ ਪਰੋਸ ਕੇ ਸਾਰੇ ਪਦਾਰਥ ਰੱਖੇ ਹਨ।
ਭਖ ਭੋਜ ਲੇਹਜ ਅਰ ਚੋਸਾ।
ਸਾਰੇ ਤਰ੍ਹਾਂ ਦੇ ਭੋਜਨ ਤਿਆਰ ਕੀਤੇ, ਕਿੰਨੀ ਮਿਹਨਤ ਕੀਤੀ ਹੋ। ਇੱਕ ਦਾਲ ਤੇ ਪ੍ਰਸ਼ਾਦੇ ਬਣਾਉਣੇ ਹੁਣ ਕਿੰਨਾ ਟਾਈਮ ਲੱਗ ਜਾਂਦਾ, ਕਿੰਨੀਆਂ ਸਬਜ਼ੀਆਂ, ਕਿੰਨੇ ਭੋਜਨ, ਕਿੰਨਾ ਸਮਾਂ ਲੱਗੇ ਹੋਏਗਾ। ਭੱਖ ਸਾਧ ਸੰਗਤ ਜੀ ਜਿਵੇਂ ਭੁੱਜੇ ਹੋਏ ਦਾਣੇ ਖਾਣੇ, ਇਉਂ ਭੁੰਨੇ ਹੋਏ ਦਾਣੇ, ਛੋਲੇ ਆਦਿਕ, ਮੱਕੀ ਦੇ ਦਾਣੇ, ਇਸ ਕਰਕੇ ਉਹ ਚੱਬੇ ਜਾਣ ਵਾਲੇ, ਚੱਬ ਕੇ ਜਿਹੜਾ ਭੋਜਨ ਖਾਧਾ ਜਾਏ ਉਹਨੂੰ ਭੱਖ ਕਿਹਾ ਜਾਂਦਾ। ਭੋਜਨ ਪ੍ਰਸ਼ਾਦਾ ਆਦਿਕ, ਭੋਜ ਪ੍ਰਸ਼ਾਦਾ ਆਦਿਕ ਪ੍ਰੇਮ ਨਾਲ ਛਕਣਾ। ਲੇਹਜ ਲੇਸਦਾਰ, ਜਿਵੇਂ ਸਾਧ ਸੰਗਤ ਜੀ ਚਟਣੀਆਂ ਕਹਿ ਲਓ, ਜੂਸ ਕਹਿ ਲਓ, ਮੈਂਗੋ ਸ਼ੇਕ ਬਣਾ ਲਿਆ, ਬਨਾਨਾ ਸ਼ੇਕ ਬਣਾ ਲਿਆ, ਇਸੇ ਤਰ੍ਹਾਂ ਜੂਸ, ਹੋਰ ਜੂਸ, ਫਲਾਂ ਦੇ ਰਸ ਬਣਾ ਲਏ, ਇਉਂ ਉਹਨੂੰ ਲੇਹਜ ਕਿਹਾ ਜਾਂਦਾ। ਚੋਸਾ ਅੰਬ ਰੱਖੇ ਤਿਆਰ ਕਰਕੇ ਚੂਪਣ ਵਾਲੇ। ਇਹ ਚਾਰ ਤਰ੍ਹਾਂ ਦੇ ਭੋਜਨ ਦੀਆਂ ਵੱਖੋ ਵੱਖਰੀਆਂ ਸਾਧ ਸੰਗਤ ਜੀ ਵੰਨਗੀਆਂ ਹਨ।
ਤੁਰਸ਼ ਮਦਰ ਅਰ ਤਿਕਤ ਸਲੌਨ।
ਫੇਰ ਇਹਦੇ ਵਿੱਚ ਤੁਰਸ ਖੱਟੇ ਭਾਵ ਦਹੀਂ ਆਦਿਕ ਤਿਆਰ ਕਰਕੇ ਖੱਟਾ ਸਜਾਇਆ, ਦਹੀਂ ਸਜਾਇਆ, ਔਰ ਫਿਰ ਮਿੱਠਾ ਭੋਜਨ ਵੀ ਤਿਆਰ ਕਰਕੇ ਨਾਲ ਮਠਾਸ ਵਾਲਾ ਵੀ ਰੱਖਿਆ। ਇਸੇ ਤਰ੍ਹਾਂ ਤਿਕਤ ਸਾਧ ਸੰਗਤ ਜੀ ਕਰਾਰੇ ਭੋਜਨ ਥੋੜੇ ਜੇ ਵੀ ਜਿਹਨੇ ਕਰਾਰਾ ਛਕਣਾ ਉਹਨੂੰ ਕਰਾਰੇ ਦਾ ਵੀ ਰਸ ਆ ਜਾਏ। ਇਉਂ ਤਿਕਤ ਕਰਾਰੇ ਭੋਜਨ, ਸਲੋਣੇ ਲੂਣ ਵਾਲੇ ਭੋਜਨ ਵੀ ਚੰਗੀ ਤਰ੍ਹਾਂ ਬਣਾ ਕੇ ਅੱਗੇ ਰੱਖੇ ਆ।
ਆਗੇ ਧਰਿਓ ਗੁਰੂ ਕੇ ਤੌਨ।
ਇਹ ਸਾਰੇ ਤਰ੍ਹਾਂ ਦੇ ਪਦਾਰਥ ਬਣਾ ਕੇ ਸਤਿਗੁਰੂ ਜੀ ਦੇ ਅੱਗੇ ਹਾਜ਼ਰ ਕੀਤੇ ਆ।
ਹੱਥ ਜੋਰ ਸਨਮੁਖ ਰਹਿ ਖਰੋ।
ਇਹ ਕਥਾ ਦਾ ਆਪਾਂ 10 ਕੁ ਮਿੰਟ ਚ ਸੁਣੀ ਆ ਇੰਨੀ ਕੁ, ਤੇ ਬਣਾਉਣ ਨੂੰ ਕਿੰਨਾ ਟਾਈਮ ਲੱਗਿਆ ਹੋ, ਕਿੰਨਾ ਸਮਾਂ ਲੱਗਾ ਹੋਵੇਗਾ ਇੱਕ ਇੱਕ ਚੀਜ਼ ਨੂੰ। ਧੰਨ ਉਹਨਾਂ ਗੁਰਸਿੱਖਾਂ ਦੀ ਭਾਵਨਾ, ਸ਼ਰਧਾ, ਸੇਵਾ। ਸੋ ਸਾਧ ਸੰਗਤ ਜੀ ਹੱਥ ਜੋੜ ਕੇ ਫਿਰ ਅੱਗੇ ਖੜ ਗਏ।
ਚਾਹਤ ਹੁਕਮ ਸੁ ਸੇਵਾ ਕਰੋ।
ਕੀ ਚਾਹੁੰਦੇ ਆ ਕਿ ਮਹਾਰਾਜ ਹੁਕਮ ਕਰਨ ਵੀ ਆਹ ਵਸਤੂ ਲਿਆਓ, ਆਹ ਵਸਤੂ ਲਿਆਓ, ਇਹਦੀ ਲੋੜ ਹੈ ਮਹਾਰਾਜ ਦੀ, ਜੋ ਜੋ ਇੱਛਾ ਹੋਏ ਉਹੀ ਸੇਵਾ ਕਰੀਏ।
ਸਿੱਖਨ ਸਹਿਤ ਸੋ ਕਰਿਓ ਆਹਾਰੇ।
ਸਿੱਖਾਂ ਨੂੰ ਵੀ ਉਹੀ ਭੋਜਨ ਜੋ ਮਹਾਰਾਜ ਜੀ ਲਈ ਤਿਆਰ ਕੀਤਾ, ਗੁਰਸਿੱਖਾਂ ਨੂੰ ਵੀ ਉਹੀ ਭੋਜਨ ਛਕਾਇਆ, ਫਰਕ ਨਹੀਂ ਰੱਖਿਆ ਕਿਸੇ ਵੀ ਤਰ੍ਹਾਂ ਦਾ। ਰੋਜ਼ ਰਸੋਈ ਵਿੱਚ ਮਹਾਂਪੁਰਖ ਦਮਦਮੀ ਟਕਸਾਲ ਦੇ 11ਵੇਂ ਮੁਖੀ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਪੰਥ ਵਿੱਚ ਸਭ ਤੋਂ ਪਹਿਲਾਂ 127 ਅਖੰਡ ਪਾਠ ਸਾਹਿਬ ਗੁਰਦੁਆਰਾ ਅਖੰਡ ਪ੍ਰਕਾਸ਼ ਭਿੰਡਰ ਕਲਾਂ ਕਰਾਇਆ। ਪਹਿਲੀ ਅਕੋਤਰੀ ਪੰਥ ਵਿੱਚ ਅਖੰਡ ਪਾਠਾਂ ਦੀ ਕਰਾਉਣ ਦਾ ਸਿਹਰਾ ਵੀ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਜੀ ਨੂੰ ਹੈ।